ਸਾਊਥ ਵਿਜੀਨ ਜੈਤਸੋ ਦੇ ਪਿੰਡਾਂ ਵਿੱਚ ਦਹਿਸ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ ਪ੍ਰਸ਼ਾਸਨ ਬੇਖਬਰ ਨਜ਼ਰ ਆ ਰਿਹਾ ਹੈ ਇਹਨਾਂ ਲਟੇਰੀਆਂ ਦੇ ਕਾਰਨ ਲੋਕਾਂ ਦਾ ਘਰਾਂ ਵਿੱਚੋਂ ਨਿਕਲਣਾ ਦੁਰਬਰ ਹੋਇਆ ਪਿਆ ਹੈ ਪਿੰਡ ਰਾਮਿਆਣਾ ਵਿੱਚ ਅੱਜ ਸ਼ਾਮ 7 ਵਜੇ ਦੇ ਕਰੀਬ ਪੰਜ ਲਟੇਰੇ ਆਣੇ ਇੱਕ ਨੌਜਵਾਨ ਨੂੰ ਫੱਟੜ ਕਰਕੇ ਉਸ ਤੋਂ ਮੋਬਾਈਲ ਖੋ ਕੇ फरार ਹੋ ਗਏ ਹਨ ਜਿਸ ਕਰਕੇ ਪਿੰਡ ਵਾਸੀਆਂ ਵਿੱਚ ਪ੍ਰਸ਼ਾਸਨ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਹੈ ਲੋਕਾਂ ਨੇ ਕਿਹਾ ਹੈ ਕਿ ਜੇਕਰ ਇਹਨਾਂ ਲਟੇਰਿਆਂ ਨੂੰ ਜਲਦ ਕਾਬੂ ਨਾ ਕੀਤਾ ਗਿਆ ਤਾਂ ਉਸ ਪ੍ਰਸ਼ਾਸਨ ਤੇ ਸਰਕਾਰ ਪ੍ਰਤੀ ਸੰਘਰਸ਼ ਕਰਨ ਲਈ ਮਜਬੂਰ ਹੋਣਗੇ ਬਾਈ ਜੀ ਆ ਪਿੰਡ ਰਾਮਿਆਣੇ ਦੇ ਵਿੱਚ ਹੁਣੇ-ਹੁਣੇ ਆਪਣਾ ਭਾਈ ਗਰਮੇਲ ਆ ਪੰਚਾਇਤ ਮੈਂਬਰ ਆ ਇਹਦੇ ਮੁੰਡੇ ਦੇ ਸੱਟਾ ਸੱਟਾ ਮਾਰ ਗਿਆ ਗਾਲੇ ਤਾਂ ਫੋਨ ਖੋ ਕੇ ਲੈ ਗਿਆ ਦੋ ਮੋਟਰ ਦੋ ਮੋਟਰਸਾਈਕਲ ਸੀਗੇ ਦੋ ਮੋਟਰਸਾਈਕਲ ਸੀਗੇ ਪੰਜ ਜਾਣੇ ਸੀਗੇ ਇਹਨੂੰ ਦਿਖਾ ਦੇ ਬਾਈ ਦਾ ਆ ਦਿਖਾ ਇਹਨੂੰ ਤੇ ਇਹਨੂੰ ਲੋਹ ਹਨ ਕਰ ਗਿਆ ਹੁਣ ਅਸੀਂ ਇਹਨੂੰ ਮੌਕੇ ਤੇ ਆ ਕੇ ਭਰਾ ਨੂੰ ਚੱਕਿਆ ਕਿਰਪਾਨ ਮਾਰ ਕੇ ਸਰਚੇ ਦੇ ਕਿਰਪਾਨ ਮਾਰ ਗਿਆ ਤੇ ਜਿਹੜਾ ਜੰਗਲ ਰਾਜ ਬਣ ਚੁੱਕਿਆ ਨੇ ਤੇ ਉਹ ਜੀਆਂ ਵਾਰ ਦਿੱਤਾ ਹੁੰਦੀਆਂ ਕੋਈ ਪ੍ਰਸ਼ਾਸਨ ਦਾ ਇਸ ਵਾਰ ਕੋਈ ਧਿਆਨ ਨਹੀਂ ਕਿਸੇ ਗੱਲਬਾਤ ਦਾ ਐਸੇ ਸੜਕ ਤੇ ਹਰ ਰੋਜ਼ ਇਹੋ ਜਿਹਾ ਕੁਝ ਹੁੰਦਾ ਬਾਈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸਵੇਰ ਸਤ ਦਾ ਟਾਈਮ ਆ ਇਹ ਜੇ ਇਹ ਕੇਸ ਗੱਲ ਨੂੰ ਠੱਲ ਨਾ ਪਾਈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜੈਤੋ ਦੇ ਵਿੱਚ ਧਰਨਾ ਲਾਵਾਂਗੇ ਕਿਉਂਕਿ ਸਾਡਾ ਪਿੰਡ ਜਿਹੜਾ ਹੈ ਕਿਤੇ ਟ੍ਰਾਂਸਫਰ ਚੋਰੀ ਹੋ ਜਾਂਦੇ ਆ ਕਿਤੇ ਖੋਸੋ ਜਾਂਦੇ ਆ ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹਣਾ ਹੈ ਜੇ ਕਾਰਵਾਈ ਕੋਈ ਨਾ ਹੋਈ ਤਾਂ ਕਾਂਗਰਸ ਪਾਰਟੀ ਵੱਡੇ ਪੱਧਰ ਦੇ ਉੱਤੇ ਜੈਤੋ ਦਾ ਛੜਕਾਂ ਦਾ ਅਸੀਂ ਜਾਮ ਕਰਾਂਗੇ ਇਹ ਅਸੀਂ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਇਹੋ ਜਿਹਾ ਅਨਸਰ ਉੱਥਲ ਪਾਇਆ ਜਾਵੇ ਬਾਕੀ ਦਾ ਆ ਭਾਈ ਉੱਥੇ ਚ ਪਾ ਦਿਓ